ਦਸ ਪਾਤਸ਼ਾਹੀਆਂ ਆਪਣੀਆਂ ਅ, ਲਾ ਕੇ ਬਾਬਾ ਨਾਨਕ ਤੋਂ ਦਸਵੀਂ ਪਾਤਸ਼ਾਹੀ ਤੱਕ ਗੱਦੀ ਚੱਲਦੀ ਹੈ ਜੀ।
ਉਹ ਕਿਹਾ ਜਾਂਦਾ ਵੀ ਇਹ ਧਰਤੀ ਗੁਰੂਆਂ ਪੀਰਾਂ ਦੀ ਕਹਿ ਸਕਦੇ ਹਾਂ।
ਹੈ। ਹਾਂਜੀ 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 ਕਿਹਾ ਜਾਂਦਾ ਹੀ ਹੈ।
ਕਿਹਾ ਜਾਂਦਾ ਹੀ ਹੈ। ਹਰਨੇਕ ਸਿੰਘ ਜੀ, ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਅਸੀਂ ਜਦੋਂ ਅੰਦਰ ਵੜੇ, ਰੌਸ਼ਨੀ ਬਹੁਤ ਮਸ਼ਹੂਰ ਆ ਜਗਰਾਵਾਂ ਦੀ, ਤੇ ਅੰਦਰ ਵੜੇ ਇੱਕ ਬੀਬੀ ਮਿਲੀ ਤੇ ਉਹਨਾਂ ਦੇ ਪੋਤਾ ਹੋਇਆ ਸੀ, ਝੰਡਾ ਲੈ ਕੇ ਖੜੇ ਸੀ। ਸੁੱਖਾਂ ਬਾਹਰ ਆਉਂਦੀਆਂ ਨੇ ਜੀ।
ਹਾਂ ਜੀ, ਜਿਸ ਤਰ੍ਹਾਂ ਤੁਸੀਂ ਇਹ ਦੇਖਦੇ ਹੋ ਵੀ ਬੀਬੀ ਦਰਾਂ ਮੂਹਰੇ ਖੜੀ ਸੀ, ਹਰ ਸਾਲ ਦੀ ਤਰ੍ਹਾਂ ਇਸੇ ਤਰ੍ਹਾਂ ਲੋਕਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ। ਹਾਂਜੀ, ਹੋਰ ਹੋਰ
ਇੱਥੇ ਬਾਬਾ ਜੀ ਲੱਸੀ ਦਾ ਇਤਿਹਾਸ ਮੈਂ ਸੁਣਿਆ ਵੀ ਇੱਥੇ ਲੰਗਰ ਦੇ ਵਿੱਚ ਲੱਸੀ ਜਿਹੜੀ ਹੈ ਸਪੈਸ਼ਲ ਆ, ਉਹ ਕਦੋਂ ਤੇ ਕਿਵੇਂ ਜਮ੍ਹਾਂ ਵੀ ਹੁੰਦੀ ਆ?
ਹਾਂ ਜੀ, ਇਹ ਜਿਹੜਾ ਨੂਰ ਤੇ ਖਿਚੜਾ ਜੀ, ਨੂਰ ਅਸੀਂ ਇੱਕ ਮਹੀਨੇ ਤੋਂ ਪਹਿਲਾਂ ਇਕੱਠਾ ਕਰਦੇ ਹਾਂ।
ਨੂਰ ਬਾਬਾ ਜੀ, ਅ, ਦਰਸ਼ਕਾਂ ਨੂੰ ਪਤਾ ਨਹੀਂ ਲੱਗਣਾ, ਨੂਰ ਮਤਲਬ ਲੱਸੀ।
ਹਾਂ, ਨੂਰ ਨੂਰ ਲੱਸੀ, ਤੁਸੀਂ ਲੱਸੀ ਕਹਿੰਦੇ ਹੋ, ਅਸੀਂ ਨੂਰ ਕਹਿੰਦੇ ਹਾਂ।
ਤੁਸੀਂ ਨੂਰ ਕਹਿੰਦੇ ਹੋ, ਮਤਲਬ ਉਹ ਲੱਸੀ ਇੱਕ ਮਹੀਨੇ ਦੀ ਜਮ੍ਹਾਂ ਹੁੰਦੀ ਆ।
ਹਾਂਜੀ ਹਾਂਜੀ ਹਾਂਜੀ।
ਬਾਬਾ ਜੀ, ਅਕਸਰ ਘਰਾਂ ਦੇ ਵਿੱਚ ਲੱਸੀ ਦੋ ਤਿੰਨ ਦਿਨਾਂ ਦੇ ਬਾਅਦ ਖੱਟੀ ਹੋ ਜਾਂਦੀ ਆ, ਇੱਥੇ ਜਿਹੜਾ ਪ੍ਰਸ਼ਾਦ ਆ ਉਹ ਇੱਕ ਮਹੀਨੇ ਦਾ ਜਮ੍ਹਾਂ ਹੁੰਦਾ, ਉਹਨੂੰ ਕ- ਹੁੰਦਾ ਨਹੀਂ ਜੀ ਕੁਛ?
ਹਾਂ, ਨਹੀਂ, ਇਹ ਕੋਈ ਖੱਟੀ ਨਹੀਂ ਹੁੰਦੀ, ਅਸੀਂ ਦੇਖਭਾਲ ਕਰਦੇ ਹਾਂ ਆਪਦੀ ਰੋਜ਼ ਉਹਨਾਂ ਦਾ ਪਾਣੀ ਬਦਲਦੇ ਹਾਂ ਤੇ ਬਾਕੀ ਬਾਬਾ ਜੀ ਦੀ ਅਪਾਰ ਕਿਰਪਾ, ਉਹਨਾਂ ਦੀ ਤਾਕਤ ਹੈ ਇਸ ਗੱਲ ਦੀ, ਇਹ ਖੱਟੀ ਲੱਸੀ ਖੱਟੀ ਨਹੀਂ ਹੁੰਦੀ ਇੱਥੇ।
ਜੀ। ਲੱਸੀ ਖੱਟੀ ਨਹੀਂ ਹੁੰਦੀ ਔਰ ਸਭ ਤੋਂ ਵੱਡੀ ਗੱਲ ਵੀ ਇੱਕ ਮਹੀਨੇ ਤੋਂ ਜਮ੍ਹਾਂ ਹੁੰਦੀ ਆ। ਫਿਰ ਉਹ ਪ੍ਰਸ਼ਾਦ ਜਿਹੜਾ ਵਾ ਚੌਂ ਦਿਨ ਮੇਲਾ ਚੱਲਦਾ, ਇਹ ਤਿੰਨ ਦਿਨ ਚੱਲਦਾ ਬਾਬਾ ਜੀ, ਚੌਂ ਦਿਨ?
ਤਿੰਨ ਦਿਨ ਜੀ।
ਤਿੰਨ ਦਿਨ ਚੱਲਦਾ ਤੇ ਉਸ ਤੋਂ ਬਾਅਦ ਉਹ ਸਾਰੀ ਵਰਤ ਜਾਂਦੀ ਹੈ ਸੰਗਤ ਦੇ ਵਿੱਚ।
ਹਾਂਜੀ, ਵਰਤ ਵੀ ਜਾਂਦੇ, ਜਿਹੜੀ ਰਹਿ ਜਾਂਦੀ ਹੈ ਲੋਕ ਘਰਾਂ ਨੂੰ ਜਾਂਦੇ।
ਵਾਲਿਆਂ ਦਾ ਰੁਮਾਲ ਬਣਾਵਾਂ, ਨਿੱਕੀ ਨਿੱਕੀ ਕਰਤਾ
ਆਏ ਬਾਬਲਾ ਐਸੇ ਸਿਦਕ ਭਰੋਸੇ ਬਣਾ ਦੇ ਵਿੱਚ ਬਹਿ ਕੇ
ਪਾਪਾਂ ਦੀ ਜੁਗਾਂ ਸਦੀਆਂ ਦੀ ਮਾਫ ਕਰਾਵਾਂ,
ਸੰਗੀਆਂ ਦੀ ਓੜ ਮਾਵਾ। ਨਿੱਕੀ ਨਿੱਕੀ ਕਰਤਾ ਬੋਲੇ ਵਾਲਿਆਂ ਦਾ ਰੁਮਾਲ ਬਣਾਵਾਂ, ਨਿੱਕੀ ਨਿੱਕੀ ਕਰਤਾ। ਆਏ ਬਾਬਲਾ ਮੈਨੂੰ ਤਾਂ ਪਾਪੀ ਨੂੰ ਕੋਈ
ਜਗਰਾਵਾਂ ਦੀ ਰੌਸ਼ਨੀ ਦੇ ਉੱਤੇ ਜਿਹੜਾ ਵਾ ਪੋਨੇ ਪਿੰਡ ਦੇ ਵਿੱਚ ਖ- ਜਿਹੜਾ ਨੂਰ ਦੀ ਗੱਲ ਬਾਬਾ ਜੀ ਨੇ ਕੀਤੀ ਆ, ਉਹ ਅਸੀਂ ਤੁਹਾਨੂੰ ਦਿਖਾਵਾਂਗੇ। ਨੂਰ ਮਤਲਬ ਲੱਸੀ, ਇੱਥੇ ਖਿਚੜ ਨੂਰ ਕਿਹਾ ਜਾਂਦਾ ਹੈ ਉਹਨੂੰ, ਪ੍ਰਸ਼ਾਦ ਦੇ ਰੂਪ ਦੇ ਵਿੱਚ ਇੱਥੇ ਸੰਗਤ ਨੂੰ ਦਿੱਤਾ ਜਾਂਦਾ ਏ ਔਰ ਵਰਤਦਾ ਵੀ ਆ। ਉਹ ਦੇਖੋ ਵਰਤ ਰਿਹਾ। ਔਰ ਸਭ ਤੋਂ ਵੱਡੀ ਗੱਲ ਜਿਹੜੀ ਬਾਬਾ ਜੀ ਨੇ ਦੱਸੀ ਆ ਵੀ ਇੱਕ ਮਹੀਨੇ ਤੋਂ ਜਮ੍ਹਾਂ ਹੁੰਦਾ ਖਿਚੜ ਖਿਚੜ ਨੂਰ।
ਕੈਨੇਡਾ ਅਮਰੀਕਾ ਤੱਕ ਜਾਂਦੀ ਹੈ। ਤੇ ਇੱਕ ਸਭ ਤੋਂ ਵੱਡੀ ਗੱਲ ਇਹਦੇ 'ਚ ਇਹ ਹੈ ਜੀ, ਇਹ ਘਰੇ ਜਾ ਕੇ ਵੀ ਨਹੀਂ ਖਰਾਬ ਹੁੰਦੀ।
ਜਿੰਨਾ ਟਾਈਮ ਤੁਸੀਂ ਮਰਜ਼ੀ ਇਹਨੂੰ ਰੱਖ ਸਕਦੇ ਹੋ। ਹਾਂਜੀ, ਮਤਲਬ ਕਿ ਅੱਜ ਦੀ ਨਹੀਂ ਇਹ ਗੱਲ, ਇਹ ਸਦੀਆਂ ਤੋਂ ਲੈ ਕੇ ਚੱਲੀ ਆ ਰਹੀ ਹੈ। ਤੁਸੀਂ ਹੁਣ ਵੀ ਇਹਨੂੰ ਲਿਜਾ ਕੇ ਰੱਖੋਗੇ ਘਰੇ, ਖਰਾਬ ਨਹੀਂ ਹੋਊਗੀ, ਖੱਟੀ ਨਹੀਂ ਹੋਊਗੀ। ਤੇ ਕੋਈ ਇਹਨੂੰ ਫਰਿੱਜ 'ਚ ਨਹੀਂ ਲਾਇਆ ਜਾਂਦਾ। ਬਸ ਹੁਣ ਵੀ ਤੁਸੀਂ ਥੱਲੇ ਦੇਖੋ, ਡਰੰਮਾਂ 'ਚ ਪਈ ਹੈ, ਕੋਈ ਇਹਨੂੰ ਖੱਟੀ ਨਹੀਂ ਹੋਈ ਹੁਣ ਵੀ।
ਖੱਟੀ ਨਹੀਂ ਹੋਈ।
ਹਾਂਜੀ ਹਾਂਜੀ ਹਾਂਜੀ।
ਇਹ ਇਹ ਬਾਹਰ ਆ,
ਬਾਹਰ ਹੈ ਇੱਥੋਂ ਦਾ। ਬਾਹਰ ਬਾਬਾ ਜੀ ਨੇ ਇਹ ਕਿਹਾ ਸੀ ਵੀ ਖਿੱਚੜ ਤੇ ਨੂਰ ਦਾ ਹੀ ਪ੍ਰਸ਼ਾਦ ਇੱਥੇ ਚੱਲੂਗਾ। ਹੁਣ ਇੱਥੇ ਹਰ ਤਰ੍ਹਾਂ ਦਾ ਲੰਗਰ ਚੱਲਦਾ ਹੈ, ਜੋ ਕਿ ਸਮੇਂ ਦੇ ਹਿਸਾਬ ਨਾਲ ਸੁਵਿਧਾਵਾਂ ਚਾਹੀਦੀਆਂ ਸੰਗਤ ਨੂੰ, ਡਿਵੈਲਪਮੈਂਟ ਹੁੰਦੀ ਹੈ ਸਮੇਂ ਸਮੇਂ ਨਾਲ, ਤੁਹਾਨੂੰ ਵੀ ਪਤਾ ਹੈ ਲੰਗਰਾਂ ਦੇ।
ਰਸਮੀ ਤੌਰ ਤੇ ਜਿਹੜਾ ਖਿੱਚੜ ਨੂਰ ਖਿਚੜੀ ਤੇ ਲੱਸੀ।
ਖਿੱਚੜ ਤੇ ਨੂਰ ਦਾ ਹੀ ਪ੍ਰਸ਼ਾਦ ਚੱਲਦਾ ਜੀ। ਲੱਸੀ, ਹਾਂਜੀ। ਉਹਨੂੰ ਅਸੀਂ ਚਾਹੇ ਕਹਿ ਲਓ ਵੀ ਅਸੀਂ ਨੂਰ ਕਹਿ ਕੇ ਹੀ ਵਰਤਾਇਆ ਜਾਂਦਾ ਹੈ। ਤੇ ਨੂਰ ਦਾ ਮਤਲਬ ਇਹ ਹੈ ਜਿਹੜਾ ਜੋ ਪੀਂਦਾ ਹੈ, ਨੂਰ ਉਹ ਨੂਰ ਹੀ ਹੋ ਜਾਂਦਾ ਜੀ।
ਨੂਰ ਨੂਰਾਨੀ ਉਹਦਾ ਚਿਹਰਾ ਹੋ ਜਾਂਦਾ ਹੈ ਤੇ ਬਿਮਾਰੀਆਂ ਹੋ ਜਾਂਦੀਆਂ ਨੇ ਦੂਰ।
ਹੋ ਜਾਂਦਾ ਜੀ। ਦੂਰ, ਹਾਂਜੀ ਹਾਂਜੀ।